ਪਠਾਨਕੋਟ ਪੁਲਿਸ ਵੱਲੋਂ ਨਸ਼ੇ ਔਰ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਰਿਕਵਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਥਾਣਾ ਨੰਗਲਭੂਰ ਦੇ ਅੰਤਰਗਤ ਪੈਂਦੇ ਇਲਾਕੇ ਦੇ ਵਿੱਚ ਤਿੰਨ ਲੋਕਾਂ ਨੂੰ 65,000 ਰੁਪਏ ਡਰੱਗ ਮਨੀ ਨਸ਼ੇ ਦੇ ਨਾਲ ਔਰ ਇੱਕ ਪਿਸਟਲ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸਮੀਰ ਸਿੰਘ ਮਾਨ ਹੋਣਾਂ ਦੱਸਿਆ ਕਿ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਉਹਨਾਂ ਵੱਲੋਂ ਲੋਕਾਂ ਨੂੰ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਲੋਕ ਮਾੜੇ ਕੰਮਾਂ ਵਿੱਚ ਰੁੱਝੇ ਹੋਏ ਨੇ, ਉਹਨਾਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਡੀਐਸਪੀ ਸਿਟੀ ਸਮੀਰ ਸਿੰਘ ਮਾਨ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਰਿਕਵਰੀ ਦੇ ਬਾਰੇ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵੀ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਬਦਮਾਸ਼ ਅਨਸਰ ਹੈ ਤੇ ਜਿਹੜੇ ਨਸ਼ਾ ਵੇਚਣ 'ਚ ਲੱਗੇ ਆ, ਸਪਲਾਇਰ ਤੇ ਪੈਡਲਰ, ਉਹਨਾਂ ਤੇ ਬਹੁਤ ਹੀ ਡਿਸਾਈਸਿਵ ਐਕਸ਼ਨਸ ਕਰ ਰਹੀ ਹੈ ਲਗਾਤਾਰ। ਪਿਛਲੇ ਦਿਨੀਂ ਤੁਸੀਂ ਦੇਖਿਆ ਮੀਰਥਲ 'ਚ ਇੱਕ ਐਨਕਾਊਂਟਰ ਵੀ ਹੋਇਆ ਸੀ, ਜਿਹਦੇ 'ਚ ਇੱਕ ਜਿਹੜਾ ਬਦਮਾਸ਼ ਲੜਕਾ ਸੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ। ਤੇ ਉਹਦੇ ਬਾਅਦ ਹੋਰ ਵੀ ਆਪਾਂ ਪਠਾਨਕੋਟ 'ਚ ਇੱਕ ਦੋ ਆਪਰੇਸ਼ਨ ਕੀਤੇ, ਜਿੱਥੇ ਆਪਾਂ ਬਹੁਤ ਹੀ ਸਖਤ ਕਾਰਵਾਈ ਜਿਹੜੀ ਕਰ ਰਹੇ ਹਾਂ। ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਕਰ ਰਹੀ, ਜਿੱਥੇ ਐਜ਼ ਪਰ ਲਾਅ ਸਾਨੂੰ ਜੋ ਚੀਜ਼ ਕਰਨ ਦੀ ਲੋੜ ਹੈ ਤੇ ਆਪਾਂ ਕਰਾਂਗੇ ਵੀ। ਲੇਟੈਸਟ ਜੀ ਜਿਹੜਾ ਆਪਣਾ ਮੁਕੱਦਮਾ ਆਪਾਂ ਦਰਜ ਕੀਤਾ ਹੈ, FIR number 20, 17/6/25 ਨੂੰ ਜਿਹੜਾ ਇਹ ਮੁਕੱਦਮਾ ਦਰਜ ਹੋਇਆ ਜੀ, ਅੰਡਰ ਸੈਕਸ਼ਨ 21, 27A, 61, 85 NDPS Act। ਇਸ ਮੁਕੱਦਮੇ 'ਚ ਇਸ ਤਰ੍ਹਾਂ ਹੈ ਕਿ ਇੱਕ ਜਿਹੜਾ ਬੜਾ ਹੀ ਮਸ਼ਹੂਰ ਸਾਡੇ ਇੱਥੇ ਪੈਡਲਰ ਸੀ ਲੜਕਾ ਰਾਹੁਲ ਅੰਡਾ, ਉਹਦੇ ਉੱਪਰ ਆਪਾਂ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ, ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ, ਉਹਨਾਂ ਦੀ ਸਾਰੀ ਡਿਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਹੈ। ਉਹਨਾਂ 'ਤੇ ਆਪਾਂ ਲਗਾਤਾਰ ਹੀ ਜਿਹੜੇ ਆ ਆਪਰੇਸ਼ਨ ਪਲਾਨ ਕਰਨੇ ਆ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ 'ਤੇ ਆਪਣੀ ਬਹੁਤ ਹੀ ਪੈਣੀ ਨਿਗਾਹ ਰਹਿੰਦੀ ਹੈ। ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ, ਪੁੱਤਰ ਸੇਵਾ ਰਾਮ, ਇਹਦੇ ਪਿੱਛੇ ਆਪਾਂ ਕਾਫੀ ਦੇਰ ਤੋਂ ਲੱਗੇ ਸੀ। ਪਹਿਲੇ ਵੀ ਸਾਡੇ ਕੋਲ ਇੱਕ ਦੋ ਵਾਰ ਇਹ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ CIA ਦੀ ਟੀਮ ਤੇ ਨਾਲ SHO Nangalbhur ਖੁਦ, ਦਵਿੰਦਰ ਕਾਸ਼ਨੀ ਜੀ ਇਸ ਚੀਜ਼ ਦੇ ਉੱਪਰ ਲੱਗੇ ਹੋਏ ਸੀ ਕਾਫੀ ਦੇਰ ਤੋਂ, ਤੇ 17 ਤਰੀਕ ਨੂੰ ਫਿਰ ਇਹ ਸਾਡੇ ਜਿਹੜਾ ਮੀਰਥਲ ਨਾਕੇ ਤੇ ਸਾਡੇ ਕਾਬੂ ਆਇਆ। ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦਾ ਨਾਮ ਹੈ ਜੀ ਅਸਮੀਤ ਸਿੰਘ ਉਰਫ ਬਿੱਲੀ ਜੱਟ। ਤੇ ਬਿੱਲੀ ਜੱਟ ਵੀ ਇਹਨਾਂ ਦੇ ਗੈਂਗ ਦਾ ਮੈਂਬਰ ਆ, ਇਹ ਵੀ ਬਦਮਾਸ਼ ਟਾਈਪ ਲੜਕਾ ਹੈ ਤੇ ਇਹਦੀ ਵੀ ਸਾਨੂੰ ਕਾਫੀ ਦੇਰ ਤੋਂ ਤਲਾਸ਼ ਸੀ। ਇਸ ਤੋਂ ਇਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ, ਵਾਸੀ ਮੁਹੱਲਾ ਕੱਚੇ ਕੁਆਟਰ। ਇਹ ਇਹਦਾ ਰਿਸ਼ਤੇਦਾਰ ਹੈ ਜੀ ਆਪਣਾ ਰਾਹੁਲ ਅੰਡੇ ਦਾ, ਤੇ ਇਹਨੂੰ ਵੀ ਆਪਾਂ ਉੱਥੋਂ ਗ੍ਰਿਫਤਾਰ ਕੀਤਾ ਸੀ। ਤੇ ਇਹਨਾਂ ਤਿੰਨਾਂ ਕੋਲੋਂ ਆਪਾਂ 51.17 ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ PB 07 BD 8614 ਤੇ 3530 ਰੁਪਏ ਜਿਹੜੀ ਹੈ ਡਰੱਗ ਮਨੀ ਵੀ ਆਪਾਂ ਇਹਨਾਂ ਤੋਂ ਮੌਕੇ ਤੋਂ ਰਿਕਵਰ ਕੀਤੀ ਸੀ। ਤੇ ਉਹਦੇ ਬਾਅਦ ਇਹ ਜਿਹੜੇ ਮਤਲਬ FIR ਜਿਹੜੀ ਆਪਾਂ ਰਜਿਸਟਰ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਕਿਹਾ ਸੀ ਕਿ ਵੀ ਇਹ ਥੋੜ੍ਹਾ ਬਦਮਾਸ਼ ਟਾਈਪ ਦਾ ਲੜਕਾ ਸੀ ਰਾਹੁਲ ਅੰਡਾ। ਉਹਦੇ ਬਾਅਦ SHO Nangalbhur Davinder Kashni ਜੀ ਦੀ ਟੀਮ ਨੇ ਇਹਦੇ ਬਾਅਦ ਜਿਹੜੀ ਇਹਨਾਂ ਤੋਂ ਜਿਹੜੀ ਗਹਿਨ ਪੁੱਛਗਿੱਛ ਕੀਤੀ, ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਪੁੱਛਗਿੱਛ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ ਇੱਕ ਪਿਸਟਲ ਦੀ ਤੇ ਨਾਲ ਇੱਕ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਜਿਹੜਾ ਰਿਕਵਰ ਕੀਤਾ ਹੈ ਇਹਦੀ ਫਰਦਰ ਪੁੱਛਗਿੱਛ ਤੇ, ਜੋ ਇਹਨੇ ਨਿਸ਼ਾਨਦੇਹੀ ਦਿੱਤੀ ਉਹਦੇ ਤੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿੱਟ ਲਿਸਟ 'ਚ ਅੱਗੇ ਹੈ, ਜਿਹੜਾ ਹੈ ਕਿ ਇਹ ਪੈਡਲਿੰਗ ਦਾ ਕੰਮ ਵੀ ਕਰ ਰਿਹਾ, ਬਦਮਾਸ਼ ਵੀ ਹੈ, ਮਲਟੀਪਲ FIRs ਹੈ ਤੇ ਰਾਹੁਲ ਅੰਡੇ ਤੇ। ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹਦੇ ਕੋਲ ਵੈਪਨ ਆ, ਉਹ ਵੀ ਜਿਹੜੀ ਚੀਜ਼ ਆ ਉਹ ਸਹੀ ਨਿਕਲੀ। ਤੇ ਆਪਾਂ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ SHO ਨੇ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ, ਨਾਲ CIA ਦੀ ਟੀਮ ਵੀ ਸੀ। ਤੇ ਇਸ ਤਰੀਕੇ ਨਾਲ ਆਪਾਂ ਇਹ 'ਚ ਇੱਕ ਵੈਪਨ ਤੇ ਜਿੰਦਾ ਰੌਂਦ ਤੇ ਨਾਲ 65,000 ਰੁਪਇਆ ਫਰਦਰ ਇਹ 'ਚ ਰਿਕਵਰੀ ਕੀਤੀ।
ਤੇ ਵੈਪਨ ਸਰ, ਉਹ ਜਿਹੜਾ ਨਸ਼ਾ ਵਗੈਰਾ ਕਿੱਥੋਂ ਲੈ ਕੇ ਆਉਂਦੇ, ਕਿੱਥੇ ਦੇ ਬਾਰੇ ਕੋਈ ਜਾਣਕਾਰੀ?
ਜੀ, ਇਹਨਾਂ ਦੇ ਜਿਹੜੇ ਇਹਨਾਂ ਨੇ ਨਸ਼ਾ ਲਿਆਉਣ ਦੇ ਸੋਰਸ ਬਾਰੇ ਦੱਸਿਆ, ਉਹਦਾ ਨਾਮ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਉਹ ਬੰਦਾ ਹਾਲੇ ਆਪਾਂ ਫੜਿਆ ਨਹੀਂ। ਇਹਦੀ ਫਰਦਰ ਨਿਸ਼ਾਨਦੇਹੀ ਤੇ ਅਗਰ ਆਪਾਂ ਦੇਖੀਏ ਤੇ ਤਕਰੀਬਨ 8 ਕੁ ਬੰਦੇ ਹੋਰ ਆਪਾਂ ਨਾਮਜ਼ਦ ਕੀਤੇ ਆ। ਉਹਨਾਂ 'ਚ ਬਹੁਤ side forward and backward linkage ਹੈ। ਬੈਕਵਰਡ ਲਿੰਕੇਜ ਇਹ ਕਿੱਥੋਂ ਨਸ਼ਾ ਤੇ ਅਸਲਾ ਲੈ ਕੇ ਆਏ ਤੇ ਫਰਦਰ ਇਹ ਕਿਹਨੂੰ ਵੇਚਦੇ ਸੀ, ਉਹਨਾਂ ਦੇ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ। ਉਹਨਾਂ ਤੇ ਵੀ ਆਪਾਂ ਪਕੜ ਕਰ ਰਹੇ ਹਾਂ, ਉਹਨਾਂ 'ਚੋਂ ਵੀ ਇਕੱਲੇ ਇਕੱਲੇ ਬੰਦੇ ਦੀ ਆਪਾਂ ਤਸਦੀਕ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਆਪਾਂ ਫੜ ਲਾਂਗੇ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਿਹਾ, ਕਿੱਥੇ ਸਪਲਾਈ ਹੁੰਦਾ ਜੀ, ਲੋਕਲ ਪਠਾਨਕੋਟ?
ਜੀ, ਇਹਦਾ ਨਸ਼ੇ ਦੇ ਸਪਲਾਈ ਦਾ ਇਸ ਤਰ੍ਹਾਂ ਹੈ ਕਿ ਵੀ ਇਹ ਕਾਫੀ ਦੇਰ ਤੋਂ ਇਸ ਕੰਮ 'ਚ ਲੱਗਿਆ ਹੋਇਆ। ਇਸ ਤੋਂ ਪਹਿਲੇ ਵੀ ਇੱਥੇ FIRs ਹੈ ਤੇ ਸਪਲਾਈ ਜਿਹੜੀ ਹੈ ਬੇਸਿਕਲੀ ਆਪਣੀ ਇਹ ਪਠਾਨਕੋਟ ਦੇ ਏਰੀਏ 'ਚ ਇਹਦੇ ਅੱਗੇ ਬੰਦੇ ਸੀ ਜਿਹੜੇ ਮੈਂ ਹੁਣ ਤੁਹਾਨੂੰ ਦੱਸਿਆ ਨਾਮਜ਼ਦ ਕੀਤੇ ਆਪਾਂ ਫੋਰਵਰਡ ਲਿੰਕ 'ਚ, ਉਹਨਾਂ ਨੂੰ ਸਪਲਾਈ ਕਰਦਾ ਸੀ।
ਵੱਡੇ ਤੌਰ ਤੇ ਆਪਾਂ ਪਠਾਨਕੋਟ 'ਚ ਕਾਫੀ ਹੱਦ ਤੱਕ ਨੱਥ ਪਾਈ ਹੈ ਇਹਨਾਂ ਤੇ। ਇਹ ਇੱਥੇ ਐਡੀ ਮੂਵਮੈਂਟ ਨਹੀਂ ਕਰ ਪਾ ਰਹੇ, ਨਾ ਹੀ ਇੱਥੇ ਸੀ। ਇਹ ਵੀ ਜਲੰਧਰ ਵਾਲੀ ਸਾਈਡ ਤੋਂ ਆ ਰਿਹਾ ਸੀ। ਇੱਥੋਂ ਆਪਾਂ ਪੂਰੇ ਭਜਾ ਕੇ ਰੱਖੇ ਇਹਨਾਂ ਨੂੰ, ਬਟ ਫਿਰ ਵੀ ਜਿਹੜਾ ਇਹਨਾਂ ਦਾ ਨੈਟਵਰਕ ਹੈ, ਉਹਨੂੰ ਤੋੜਨਾ ਸਾਡਾ ਫਰਜ਼ ਹੈ। ਜਿਨ੍ਹਾਂ ਨਾਲ ਇਹ ਜੁੜੇ ਹੋਏ ਆ, ਜਿਨ੍ਹਾਂ ਨੂੰ ਅੱਗੇ ਨਸ਼ਾ ਸਪਲਾਈ ਕਰਦੇ ਸੀ, ਜਿੰਨਾ ਵੀ ਘੱਟ ਵੱਧ ਕਰਦੇ ਸੀ, ਜਦੋਂ ਵੀ ਕਰਦੇ ਸੀ, ਉਹਨਾਂ ਬੰਦਿਆਂ ਦੀ ਡਿਟੇਲਸ ਆਪਣੇ ਕੋਲ ਆ ਗਈ ਹੈ।
ਇਹਨਾਂ ਦਾ ਨੈਟਵਰਕ ਕਿਆ ਉਹਨਾਂ ਦਾ ਹੈਗਾ ਜਿਹੜੇ ਪਹਿਲੇ ਐਨਕਾਊਂਟਰ 'ਚ ਜਿਹੜੇ ਕਰਦਾ ਹੈ ਕੁਛ?
ਨਹੀਂ ਜੀ, ਉਹਨਾਂ ਨਾਲ ਇਹਨਾਂ ਦਾ ਲਿੰਕ ਨਹੀਂ ਸੀ। ਉਹ ਲੜਕੇ ਜਿਹੜੇ ਜ਼ਿਆਦਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਸੀ, ਇਹ ਲੜਕੇ ਜਿਹੜੇ ਆ ਪਠਾਨਕੋਟ ਜ਼ਿਲ੍ਹੇ ਦੇ ਆ। ਇਹਨਾਂ ਚੋਂ ਇੱਕ ਲੜਕਾ ਜਿਹੜਾ ਅਸੀਂ ਨਾਮਜ਼ਦ ਕੀਤਾ, ਉਹ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਬਟ ਉਹਦੇ ਨਾਲ ਇਹਨਾਂ ਦਾ ਕੋਈ ਫਿਲਹਾਲ ਕੋਈ ਲਿੰਕ ਨਹੀਂ ਹੈ।
ਵੈਪਨ ਸਰ ਇੰਪੋਰਟਡ ਹੈ ਜਾਂ?
ਜੀ, ਇਹ ਫਿਲਹਾਲ ਇਹ ਕਹਿ ਪਾਉਣਾ ਥੋੜ੍ਹਾ ਮੁਸ਼ਕਲ ਹੈ ਤੇ ਬਾਕੀ ਇਹ ਫਰਦਰ ਜਿਹੜੀ ਇਹਦੀ ਫੋਰੈਂਸਿਕ ਰਿਪੋਰਟ ਆਏਗੀ, ਉਹ ਤੋਂ ਪਤਾ ਲੱਗੇਗਾ ਕਿ ਇੰਡੀਅਨ ਮੇਡ ਹੈ। ਵੈਸੇ ਇਹਦੇ ਉੱਪਰ ਮੇਡ ਇਨ USA ਲਿਖਿਆ ਹੈ। ਬਾਕੀ ਇਹਦੀ ਫਰਦਰ ਜਿਹੜੀ ਬੈਲਿਸਟਿਕ ਰਿਪੋਰਟ ਤੇ ਬਾਕੀ ਰਿਪੋਰਟਸ ਤੋਂ ਜ਼ਿਆਦਾ ਕਲੀਅਰ ਹੋਊਗਾ।
ਗਲਤ ਅਨਸਰਾਂ ਨੂੰ ਕੋਈ ਹਦਾਇਤ?
ਜੀ ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ, ਜਿਸ ਤਰ੍ਹਾਂ ਤੁਹਾਡੇ ਮੁਤਾਬਕ ਤੁਹਾਡੇ ਸਾਹਮਣੇ ਮੈਂ ਕਾਫੀ ਦਿਨਾਂ ਬਾਅਦ ਆਇਆ। ਇਹਦੇ ਦੌਰਾਨ ਆਪਾਂ ਇੱਕ ਜਿਹੜਾ ਮੀਰਥਲ ਵਾਲਾ ਐਨਕਾਊਂਟਰ ਹੋਇਆ, ਤੁਹਾਨੂੰ ਪਤਾ ਹੀ ਹੈ। ਉਸ ਤੋਂ ਇਲਾਵਾ ਆਪਾਂ ਪਠਾਨਕੋਟ 'ਚ ਲਗਾਤਾਰ ਕਾਫੀ ਆਪਰੇਸ਼ਨਸ ਵੀ ਕੀਤੇ ਆ ਤੇ ਜਿਹੜੇ ਬਦਮਾਸ਼ ਅਨਸਰ ਉਹਨਾਂ ਸਾਰਿਆਂ ਨੂੰ ਫੜਿਆ। ਮੇਰਾ ਦੇਖੋ ਜੀ ਇੱਕੋ ਹੀ ਮੈਸੇਜ ਹੈ ਕਿ ਜਿਹੜਾ ਬੰਦਾ ਇਸ ਤਰ੍ਹਾਂ ਦੇ ਗਲਤ ਕੰਮਾਂ 'ਚ ਲੱਗੂਗਾ, ਨਜਾਇਜ਼ ਵੈਪਨ ਰੱਖੂਗਾ ਖਾਸ ਕਰ, ਉਹਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ। ਅਗਰ ਉਹਦੇ ਮਨ 'ਚ ਕੋਈ ਚਾਅ ਹੈ ਕਿ ਵੀ ਆਪਾਂ ਇਹ ਨਜਾਇਜ਼ ਵੈਪਨ ਰੱਖ ਕੇ ਇੱਥੇ ਬਦਮਾਸ਼ੀ ਕਰ ਲਾਂਗੇ ਪਠਾਨਕੋਟ 'ਚ, ਤੇ ਉਹ ਪੋਸੀਬਲ ਨਹੀਂ ਹੋਣਾ। ਸਾਡੇ ਕੋਲ ਦੇਖੋ ਪੂਰੀ ਇਨਫੋਰਮੇਸ਼ਨ ਆ ਤੇ ਇਹ ਚੀਜ਼ ਜਿਹੜੀ ਹੈ ਲੁਕ ਤੇ ਸਕਦੀ ਨਹੀਂ, ਕਿਉਂਕਿ ਆਪਾਂ ਹੁਣ ਇਹ ਮੁੰਡਾ ਫੜਿਆ, ਇਹਨੇ ਅੱਗੇ ਦੱਸਿਆ ਨਾਮ, ਤੇ ਉਹ ਮੁੰਡੇ ਜਾਂ ਤੇ ਪਠਾਨਕੋਟ ਛੱਡ ਦੇਣਗੇ ਜਾਂ ਫਿਰ ਆਪਾਂ ਉਹਨੂੰ ਅਰੈਸਟ ਕਰਾਂਗੇ ਤੇ ਰਿਕਵਰੀ ਵੀ ਕਰਾਂਗੇ। ਤੇ ਮੇਰੀ ਇਹੀ ਸਲਾਹ ਆ ਸਾਰਿਆਂ ਨੂੰ, ਖਾਸ ਕਰ ਜਿਹੜੇ ਬਦਮਾਸ਼ੀ 'ਚ ਲੱਗਣ ਨੂੰ ਫਿਰਦੇ ਆ ਜਾਂ ਲੱਗੇ ਹੋਏ ਆ, ਕਿ ਵੀ ਇਸ ਚੀਜ਼ ਤੋਂ ਹਟ ਜਾਓ। ਅਗਰ ਉਹਨਾਂ ਨੂੰ ਲੱਗਦਾ ਕਿ ਵੀ ਇੱਥੇ ਰਹਿ ਕੇ ਆਪਾਂ ਇੱਦਾਂ ਦਾ ਅਸਲਾ ਲੈ ਕੇ ਘੁੰਮ ਲਾਂਗੇ, ਗੋਲੀਆਂ ਚਲਾ ਲਾਂਗੇ, ਤੇ ਫਿਰ ਉਹਨਾਂ ਤੇ ਐਕਸ਼ਨ ਜਿਹੜਾ ਉਹ ਬਹੁਤ ਹੀ ਸਖਤ ਹੋਊਗਾ, ਉਹਨਾਂ ਦੀ ਸੋਚ ਤੋਂ ਪਰੇ ਦਾ ਐਕਸ਼ਨ ਹੋਊਗਾ। ਉਹਨਾਂ ਨੂੰ ਇਹ ਨਾ ਲੱਗੇ ਕਿ ਪੁਲਿਸ ਇੱਥੇ ਆ ਕੇ ਨਾਰਮਲ ਫੜ ਕੇ ਲੈ ਜਾਣਗੇ। ਆਪਾਂ ਸਖਤ ਤੋਂ ਸਖਤ ਐਕਸ਼ਨ ਕਰਾਂਗੇ ਔਰ ਜਿੱਦਾਂ ਦਾ ਕੋਈ ਸਾਡੇ ਤੇ ਐਕਸ਼ਨ ਕਰੂਗਾ, ਉੱਦਾਂ ਦਾ ਉਹਨੂੰ ਜਵਾਬ ਮਿਲੂਗਾ। ਇਸ ਲਈ ਬਿਲਕੁਲ ਵੀ ਇਹ ਮਨ 'ਚ ਕੋਈ ਆਪਣੇ ਸ਼ੱਕ ਨਾ ਰੱਖਣ ਕਿ ਵੀ ਆਪਾਂ ਇਸ ਤਰ੍ਹਾਂ ਦੀ ਗੱਲ ਕਰ ਲਾਂਗੇ। ਤੇ ਕਾਈਂਡਲੀ ਆਪਣਾ ਲਾਅ ਅਬਾਈਡਿੰਗ ਸਿਟੀਜ਼ਨ ਬਣੋ, ਕਾਨੂੰਨ ਦੀ ਪਾਲਣਾ ਕਰੋ, ਚੰਗੇ ਕੰਮਾਂ 'ਚ ਲੱਗੋ, ਨੌਕਰੀਆਂ ਕਰੋ, ਆਪਣਾ ਐਜ਼ ਪਰ ਲਾਅ ਜਿੱਦਾਂ ਇੱਕ ਚੰਗਾ ਇੱਕ ਸੁਸਾਇਟੀ ਦਾ ਵਸਨੀਕ ਹੁੰਦਾ, ਉਸ ਤਰੀਕੇ ਨਾਲ ਰਹਿਣ। ਬਦਮਾਸ਼ੀਆਂ 'ਚ, ਲੜਾਈ ਝਗੜਿਆਂ 'ਚ, ਨਸ਼ਾ ਵੇਚਣ 'ਚ ਕੁਛ ਨਹੀਂ ਰੱਖਿਆ ਤੇ ਅਗਰ ਕੋਈ ਕਰੂਗਾ ਤਾਂ ਉਹ ਭੁਗਤੂਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.